ਕਈ ਵਾਰੀ ਤੁਸੀਂ ਆਮ ਲੋਕੀ ਟਰਾਲੀਆਂ ਤੇ ਲਿਖ ਲੈਂਦੇ ਨੇ ਤੇ ਪਰ ਉਹਨਾਂ ਨੂੰ ਪਤਾ ਨਹੀਂ ਹੈ ਵੀ ਇਹ ਬਾਣੀ ਦਾ ਸ਼ਬਦ ਨਹੀਂ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਪ੍ਰਿਥੀ ਚੰਦ ਇਹ ਦਾ ਪੁੱਤ ਮਿਹਰਬਾਨ ਦੇ ਲਿਖੇ ਹੋਏ ਬੋਲ ਨੇ। ਇੱਕ ਸ਼ਬਦ ਤੇ ਬਹੁਤ ਪ੍ਰਚਲਿਤ ਹੋ ਗਿਆ ਸੀ, ਏਕੋ ਸਿਮਰੋ ਨਾਨਕਾ ਦੂਜਾ ਕਾਹੇ ਸਿਮਰੀਐ, ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਇਹ ਗੁਰੂ ਗ੍ਰੰਥ ਸਾਹਿਬ ਦਾ ਬੋਲ ਨਹੀਂ ਹੈ, ਇਹ ਪ੍ਰਿਥੀ ਚੰਦ ਦੇ ਪੁੱਤ ਮਿਹਰਬਾਨ ਦੇ ਲਿਖੇ ਹੋਈ ਕੱਚੀ ਬਾਣੀ ਹੈ। ਉਸ ਵੇਲੇ ਫਿਰ ਜਦੋਂ ਉਹਨੇ ਇਹੋ ਜਿਹਾ ਕੰਮ ਸ਼ੁਰੂ ਕੀਤਾ, ਨਾਨਕ ਸ਼ਬਦ ਲਿਖਦਾ ਹੈ, ਇਵੇਂ ਸ਼ਬਦ ਜੋੜ ਕੇ, ਤੋੜ ਮਰੋੜ ਕੇ, ਤੁਕਾਬੰਦੀਆਂ ਬਣਾ ਕੇ ਤੇ ਕੱਚੀ ਬਾਣੀ ਲਿਖਦਾ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕੋਲ ਸਿੱਖਾਂ ਨੇ ਆ ਕੇ ਬੇਨਤੀ ਆਖੀ, ਪਾਤਸ਼ਾਹ, ਕੱਲ੍ਹ ਇਹ ਪ੍ਰਿਥੀ ਚੰਦ ਵਰਗੇ ਗੁਰੂ ਸਾਹਿਬਾਨਾਂ ਦੀ ਜਿਹੜੀ ਸੱਚੀ ਤੇ ਪਵਿੱਤਰ ਬਾਣੀ ਹੈ ਨਾ, ਉਹਦੇ ਵਿੱਚ ਰਲੇਵਾਂ ਪਾ ਦੇਣਗੇ। ਕਿਰਪਾ ਕਰੋ, ਤੁਸੀਂ ਰਹਿਮਤ ਕਰੋ ਮਹਾਰਾਜ, ਕੱਚੀ ਤੇ ਸੱਚੀ ਬਾਣੀ ਵੱਖ ਕਰ ਦਿਓ।